ਅੱਛਾ ਬਾਬਾ ਜੀ, ਇਹਦੇ ਬਾਰੇ ਤੁਸੀਂ ਮਾੜਾ ਜਿਹਾ ਕਹਿ ਦਿਓ ਜੇ ਆਪਣਾ ਇਹ ਪ੍ਰੋਗਰਾਮ ਜਿਹੜਾ ਅਗਲਾ ਪ੍ਰੋਗਰਾਮ ਮਿੱਥਿਆ ਤੇ ਉਹ ਕਦੋਂ ਦਾ, ਕਿੱਥੇ ਮਨਾ ਰਹੇ ਆ, ਤੇ ਇਹਦੇ ਬਾਰੇ
ਉਹਨੇ ਉਹ ਫਿਰ ਉਦੋਂ ਹੁਣ ਨਹੀਂ, ਹਾਲੇ
ਹਾਲੇ ਨਹੀਂ ਕਹਿ ਸਕਦੇ,
ਵੀ
ਫਿਰ ਤਾਂ ਹਾਲੇ ਨਹੀਂ ਕੋਈ ਬਣਾ ਕੇ ਆਪਾਂ ਇਸ਼ਤਿਹਾਰ ਚ
ਹੁਣ ਅੱਜ ਬਾਰੇ ਹੀ ਕਹੋ ਜਿਹੜਾ ਕੁਛ।
ਜਿਹੜੇ ਅੱਜ ਤੁਸੀਂ ਕਾਹਦਾ ਪ੍ਰੋਗਰਾਮ ਰੱਖਿਆ ਉਹਦੇ ਬਾਰੇ ਦੱਸ ਦਿਓ ਸਾਡਾ, ਵੀ ਕੱਲ੍ਹ ਤੇ ਅੱਜ ਜਿਹੜੇ ਚੱਲ ਰਹੇ ਨੇ।
ਪਾਵਾਂਗੇ। ਇਹ ਤਾਂ ਮੈਂ ਦੱਸਤਾ ਉੱਥੇ।
ਨਹੀਂ
ਕੋਈ ਨਹੀਂ, ਹੁਣ ਤੁਸੀਂ
ਨਹੀਂ, ਇਹ ਚੈਨਲ
ਨਹੀਂ, ਇਹ ਦੁਬਾਰਾ
ਚੈਨਲ ਤੇ
ਤੇ
ਕਹਿ ਦਿਓ ਜਿਹਦੇ ਵਿੱਚ ਆ
ਕੀ
ਚੈਨਲ ਤੇ ਹੈ।
ਜਾਊਗੀ।
ਕੀ ਕਹਾਂ?
ਜੋ ਪ੍ਰੋਗਰਾਮ ਆਪਾਂ ਨੇ ਲਿਖਿਆ ਇਹ ਦਸਮ ਗ੍ਰੰਥ ਬਾਰੇ।
ਜੋ ਕਹੇ, ਜੋ ਤੁਸੀਂ ਕਹਿਣਾ ਚਾਹੁੰਦੇ ਹੋ।
ਹਾਂ, ਮਤਲਬ ਹੈ ਇਹ ਅਸਲ ਦੇ ਵਿੱਚ ਦਸਮ ਗ੍ਰੰਥ ਦੀਆਂ ਸ਼ੰਕਾਵਾਂ ਜਿਹੜੀਆਂ ਸੀਆਂ, ਉਹ ਅਸੀਂ ਤਾਂ ਦੂਰ ਕਰਤੀਆਂ ਇੰਟਰਨੈਟ ਤੇ ਪਾ ਕੇ। ਆ ਜਿਹੜੀ ਸੰਗਤ ਹੈ, ਇਹ ਉਹ ਦਸਮ ਗ੍ਰੰਥ ਨੂੰ ਔਰ ਆਦਿ ਗ੍ਰੰਥ ਦੀ ਵਿਚਾਰਧਾਰਾ ਨੂੰ ਇੱਕ ਮੰਨਦੀਆਂ ਨੇ, ਮੋਹਰ ਲਵਾਈ ਹੈ ਅੱਜ ਇਹਨਾਂ ਤੇ।
ਠੀਕ ਹੈ ਜੀ,
ਜੇ ਕਿਸੇ ਨੂੰ ਫਿਰ ਵੀ ਕੋਈ ਸ਼ੰਕਾ ਹੈ, ਉਹ ਸੰਗਤ ਵਿੱਚ ਆ ਕੇ ਕੱਢੇ, ਇਕੱਲਾ ਨਹੀਂ ਉਹ ਕਰੇ। ਹਜ਼ਾਰ ਦੋ ਹਜ਼ਾਰ ਆਦਮੀ ਦੇ ਵਿੱਚ ਬੈਠ ਕੇ, ਗੁਰਦੁਆਰੇ ਨਹੀਂ ਬੈਠਣ, ਜਿੱਥੇ ਮਰਜ਼ੀ ਬਹਿ ਜਾਣ, ਸੰਗਤ ਵਿੱਚ ਗੱਲ ਕਰੇ, ਵਿਚਾਰ ਕਰੇ।
ਠੀਕ ਹੈ ਜੀ, ਠੀਕ ਹੈ ਜੀ,
ਐਵੇਂ ਕੂਹਣੀ ਮਾਰਨ ਵਾਲੀ ਗੱਲ ਜਿਹੜੀ ਹੈ, ਨਿੰਦਕ ਵਾਲੀਆਂ ਗੱਲਾਂ ਜਿਹੜੀਆਂ ਨੇ, ਉਹ ਹੁਣ ਬਰਦਾਸ਼ਤ ਵੀ ਨਹੀਂ ਹੋਣਗੀਆਂ।
ਠੀਕ ਹੈ ਬਾਬਾ ਜੀ। ਇਹਦੇ ਬਾਰੇ ਮੈਂ ਇੱਕ
ਜੇ ਕੋਈ ਠੋਸ ਗੱਲ ਹੈ ਕਿਸੇ ਕੋਲ ਲਿਆਵੇ, ਉਹ ਤੇ ਵਿਚਾਰ ਹੋ ਸਕਦੀ।
ਇਹ ਗੱਲ ਮੈਂ ਜਾਣਨਾ ਚਾਹੁੰਦਾ ਤੁਹਾਡੇ ਕੋਲੋਂ ਵੀ ਜਿਹੜਾ ਆਪਣਾ ਜ- ਦੋ ਤਖਤਾਂ ਦੇ ਤੇ ਦਸਮ ਗ੍ਰੰਥ ਦੇ ਪ੍ਰਕਾਸ਼ ਹੋ ਹੈਗੇ ਨੇ,
ਉਹ ਦੋ ਗ੍ਰੰਥਾਂ ਵਾਲਿਆਂ ਨੂੰ, ਦੋ ਤਖਤਾਂ ਵਾਲਿਆਂ ਨੂੰ ਕਰ ਲੈਣੇ ਚਾਹੀਦੇ ਨੇ।
ਤੇ ਉਹਦੇ ਬਾਰੇ।
ਉੱਥੇ ਥੋੜਾ ਪ੍ਰਭਾਵ ਪੈ ਗਿਆ ਸੀ ਮੀਣ। ਪੰਜਾਬ ਦੇ ਨੇ ਦੋਏ ਗ੍ਰੰਥ, ਦੋਏ ਤਖਤ।
ਤਿੰਨ ਤੱਕ।
ਉਹ ਪੰਜਾਬ ਦੇ ਵਿੱਚ ਤਾਂ ਮੂਰਤੀਆਂ ਵੀ ਆ ਗਈਆਂ ਸੀ, ਉੱਥੇ ਨਹੀਂ ਮੂਰਤੀਆਂ ਆਈਆਂ।
ਠੀਕ ਹੈ, ਅੱਛਾ ਜੀ,
ਪੰਜਾਬ ਦੇ ਵਿੱਚ ਹੀ ਜ਼ਿਆਦਾ ਪ੍ਰਭਾਵ ਪਿਆ ਇਹ ਮੀਣਿਆਂ ਦਾ, ਮਸੰਦਾਂ ਦਾ, ਦੂਜਾ ਸਮਝੇ ਨਹੀਂ, ਉਹਨਾਂ ਦੇ ਪ੍ਰਭਾਵ 'ਚ ਆ ਕੇ ਚੱਕੇ ਗਏ ਸੀਗੇ।
ਹਾਂ।
ਤੇ ਦੁਬਾਰਾ ਜੇ ਇਤਰਾਜ਼ ਹੈ, ਜੇ ਉਹਨਾਂ ਨੂੰ ਦੋਹਾਂ 'ਚ ਫਰਕ ਹੈ ਤਾਂ ਉਹ ਡਿਸਕਸ ਕਰ ਲੈਣ, ਸਮਝ ਲੈਣ। ਨਹੀਂ ਇਹ ਨਾ ਹੋਵੇ ਸਾਨੂੰ ਗਾਹਾਂ ਜਾ ਕੇ ਇਹ ਕਹਿਣਾ ਪੈ ਜਾਵੇ ਵੀ ਜਿੱਥੇ ਦੋਏ ਗ੍ਰੰਥ ਪ੍ਰਕਾਸ਼ ਨਹੀਂ, ਅਸੀਂ ਉਹਨੂੰ ਤਖਤ ਨਹੀਂ ਮੰਨਦੇ। ਖਾਲਸੇ ਕੋਲ ਪਾਵਰ ਹੈ, ਕਰ ਸਕਦਾ ਕਦੇ ਵੀ।
ਜਿਹੜਾ ਮਹਾਰਾਜ ਗੁਰੂ ਗੋਬਿੰਦ ਸਿੰਘ ਨੇ ਇਹ ਇਹਨਾਂ ਦਾ ਤਖਤ ਕਿੰਨੇ ਨੇ ਤੇ ਕਿਹੜੇ ਕਿਹੜੇ ਤੇ ਪ੍ਰਕਾਸ਼ ਹੈ, ਕਿਹੜੇ ਤੇ ਨਹੀਂ ਹੈ, ਇਹਦੇ ਬਾਰੇ।
ਤਖਤ ਤਖਤ ਇੱਕੋ ਹੀ ਹੈ ਵੈਸੇ ਸਾਡਾ, ਜਿਹੜਾ ਚੱਲਦਾ ਵੀ ਹੀਰਾ ਜਿੱਥੇ ਦਸਮ ਪਾਤਸ਼ਾਹ ਵਾਲਾ।
ਅੱਛਾ ਜੀ,
ਵਾਹਿਗੁਰੂ।
ਅਸੀਂ ਤਖਤ ਜਿੰਨੇ ਮਰਜ਼ੀ ਥਾਪ ਸਕਦੇ ਹਾਂ।
ਠੀਕ ਹੈ,
ਇਹ ਜਿਹੜੇ ਦੂਏ ਤਖਤ ਥਾਪੇ ਤੇ ਚਾਰ, ਇਹ ਅਕਾਲੀ ਫੂਲਾ ਉਹਨਾਂ ਨੇ ਜਾਂ ਥਾਪੇ ਨੇ, ਉਹਨਾਂ ਦੇ ਅੰਡਰੇ ਰਹੇ ਨੇ, ਸਾਡੇ ਅੰਡਰ ਰਹੇ ਨੇ। ਇਹ ਤੇ ਪੁਜਾਰੀ ਸੀ।
ਠੀਕ ਹੈ,
ਜਿਹੜਾ ਜਥੇਦਾਰ ਹੁੰਦਾ ਉਹ ਖਾਲਸੇ ਦਾ ਹੀ ਹੁੰਦਾ।
ਠੀਕ ਹੈ
ਇਹ ਪੁਜਾਰੀ ਨੇ ਚਾਰੇ, ਅਸੀਂ ਉਹਨਾਂ ਨੂੰ ਜਥੇਦਾਰ ਇਹ ਕਹਿਣ ਲੱਗੇ, ਚਲੋ ਕੋਈ ਨਹੀਂ ਕਹਿਣ, ਉਹ ਸਿੱਖਾਂ ਦੇ ਨੇ, ਫਿਰ ਵੀ ਖਾਲਸੇ ਦਾ ਤਖਤ ਨਹੀਂ ਉਹ।
ਜੀ,
ਇਹ ਤਖਤ ਸਿੱਖਾਂ ਦੇ ਨੇ, ਸਾਡਾ ਤਖਤ ਖਾਲਸੇ ਦਾ।
ਠੀਕ ਹੈ ਜੀ।
ਸਿੱਖ ਗੁਰਦੁਆਰਾ ਐਕਟ ਹੈ, ਉਹਦੇ ਉਹ ਮੁਲਾਜ਼ਮ ਨੇ। ਉਹ ਚਾਹੇ ਜਥੇਦਾਰ ਰਹਿਣ, ਚਾਹੇ ਉਹ ਕੁਛ ਕਹਿਣ, ਸਿੰਘ ਸਾਹਿਬ ਵੀ ਕਹਿ ਦਈਏ ਚਲੋ ਸਾਡੀ ਮਰਜ਼ੀ ਹੈ, ਇੱਜ਼ਤ ਦੇ ਦਈਏ, ਕੋਈ ਗੱਲ ਨਹੀਂ, ਇਤਰਾਜ਼ ਵਾਲੀ ਕੋਈ ਗੱਲ ਨਹੀਂ। ਪਰ ਉਹ ਕਾਗਜ਼ਾਂ 'ਚ ਉਹਨਾਂ ਨੇ, ਉਹ ਅੰਗਰੇਜ਼ਾਂ ਨੇ ਉਹਨਾਂ ਨੂੰ ਪੁਜਾਰੀ ਕਹਿ ਦਿੱਤਾ, ਜੋ ਮਰਜ਼ੀ ਕਹਿ ਦਿੱਤਾ। ਪਰ ਇਹ ਇੱਕ ਦਾਇਰੇ ਨੇ ਦੋ, ਸਿੱਖੀ ਦਾ ਦਾਇਰਾ ਹੋਰ ਹੈ, ਖਾਲਸੇ ਦਾ ਦਾਇਰਾ ਹੋਰ ਹੈ। ਸਿੱਖ ਜਿਹੜਾ ਹੈਗਾ ਸਿਵਲੀਅਨ ਹੈ, ਖਾਲਸਾ ਫੌਜ ਹੈ, ਫੌਜ ਦੇ ਹਵਾਲੇ ਹੈ ਸਾਡਾ।
ਜਿਹੜਾ ਮਤਲਬ ਹੈ ਪ੍ਰਚਾਰ ਹੈ, ਝੰਡਾ ਬਰਦਾਰੀ ਨਿਹੰਗਾ ਸਿੰਘਾਂ ਕੋ ਫੌਜ ਕੋਲ ਹੈ, ਨਾ ਕਿ ਸਿੱਖਾਂ ਕੋਲ। ਸਿੱਖ ਤਾਂ ਜਿਹੜੇ ਨੇ ਨਾਮਦੇਵ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਕਬੀਰ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਰਵਿਦਾਸ ਨੂੰ ਮੰਨਦੇ ਨੇ ਉਹ ਵੀ ਸਿੱਖ ਨੇ, ਸਾਰੇ ਹੀ ਸਿੱਖ ਨੇ। ਸਿੱਖੀ ਤਾਂ ਗੱਲ ਨਹੀਂ ਹੈ। ਫੌਜ ਦੇ ਵਿੱਚ ਜਿਹੜਾ ਆਊਗਾ ਉਹਦੀ ਵਰਦੀ ਹੋਊ ਬਾਕਾਇਦਾ।
ਬਾਬਾ ਜੀ, ਇੱਕ ਚੀਜ਼ ਲਾਗੂ ਕਰ ਸਕਦੇ ਹੋ ਜਿਹੜਾ ਤਕਰੀਬਨ ਜਿਹੜੇ ਅੰਮ੍ਰਿਤ ਸ- ਸੰਚਾਰ ਕਰਨ ਦਾ, ਇਹ ਕਿਹਨਾਂ ਨੂੰ ਅਥਾਰਟੀ ਮਿਲੀ ਹੋਈ ਆ?
ਅਥਾਰਟੀ ਸਾਡੇ ਆਪਣੀ, ਅਸੀਂ ਦੂਜਿਆਂ ਨੂੰ ਮੰਨਦੇ ਹੀ ਨਹੀਂ, ਉਹ ਕਰੀ ਜਾਣ।
ਫੇਰ ਜੇ ਜਿਹੜੇ ਤਕਰੀਬਨ ਅੱਜ ਕਹਿੰਦੇ ਨਾ ਵੀ ਅੰਮ੍ਰਿਤ ਛਕ ਲਿਆ, ਥੋੜੀ ਦੇਰ ਦੋ ਚਾਰ ਮਹੀਨੇ ਬਾਅਦ ਜਾ ਕੇ ਕਹਿੰਦਾ ਅੰਮ੍ਰਿਤ ਭ੍ਰਿਸ਼ਟ ਹੋ ਗਿਆ, ਇਹਦੇ ਬਾਰੇ ਕਹਿ ਸਕਦੇ?
ਕੋਈ ਨਹੀਂ, ਉਹਨਾਂ ਦਾ ਅੰਮ੍ਰਿਤ ਉਹਨਾਂ ਦਾ ਅੰਮ੍ਰਿਤ ਇਹ ਹੋਊਗਾ, ਸਾਡੀ ਉਹ ਪੌਲ ਹੈ, ਸਾਡੀ ਉਹ ਪੌਲ ਹੈ, ਸਾਡਾ ਅੰਮ੍ਰਿਤ ਨਾਮ ਹੈ। ਉਹਨਾਂ ਦਾ ਜਾਇਜ਼ ਉਹ ਰੱਖਣ, ਸਾਡੀ ਪੌਲ ਹੈ ਜਿਹੜੀ ਲੈਨੇ ਆ।
ਵਾਹਿਗੁਰੂ।
ਪੌਲ ਤਾਂ ਟੈਂਪਰ ਦੇਈ ਦੀ ਹੈ ਨਾ ਜਿਵੇਂ ਸ਼ਸਤਰ ਨੂੰ, ਉਹ ਗੱਲ ਹੈ। ਨਾਮ ਅੰਮ੍ਰਿਤ ਹੈ, ਦੂਜੀ ਤਾਂ ਪੌਲ ਹੈ, ਟੈਂਪਰ ਦਿੰਦੇ ਹਾਂ ਅਸੀਂ।
ਠੀਕ ਹੈ।
ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ